ਤੁਹਾਡਾ Divorce ਦਾ ਕਾਰਨ ਕੀ ਸੀ?
ਤੇ ਮੈਂ ਇਦਾਂ ਦੀ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਕਿ ਮੇਰੇ ਘਰਦਿਆਂ ਨੇ ਨਾ ਮੇਰੇ ਤੇ ਕਦੀ ਹੱਥ ਨਹੀਂ ਚੱਕਿਆ। ਦਾ ਕਿ ਸਭ ਤੋਂ ਵੱਡਾ ਰੀਜ਼ਨ ਹੱਥ ਚੱਕਣਾ ਤੇ ਮੰਗ, ਜੋ ਕਿ ਇੱਕ ਕੁੜੀ ਨੂੰ ਨਹੀਂ ਸਹਿਣੀ ਚਾਹੀਦੀ।
ਹਰ ਟਾਈਮ ਇਹਨਾਂ ਨਾ ਪੋਡਕਾਸਟਾਂ ਤੇ ਬਹਿ ਕੇ ਮੁੰਡੇ ਨੂੰ ਗਲਤ ਕਰਨਾ ਹੁੰਦਾ ਵੀ ਮੁੰਡਾ ਹੀ ਗਲਤ ਏ, ਮੁੰਡਾ ਹੀ ਐਡਾ ਹੈਵਾਨ ਏ, ਉਹ ਹੀ ਕੁੱਟਦਾ, ਉਹ ਹੀ ਮਾਰਦਾ, ਉਹਦੇ ਕਰਕੇ ਰਿਸ਼ਤਾ ਟੁੱਟਿਆ, ਭਾਵੇਂ ਲੱਛਣ ਇਹਨਾਂ ਦੇ ਆਪਦੇ ਹੀ ਮਾੜੇ ਹੋਣ।
ਕਈਆਂ ਨੂੰ ਇਹ ਵੀ ਭੁਲੇਖਾ ਬੜਾ ਹੋਣਾ ਵੀ ਸ਼ਾਇਦ ਮੁੰਡਾ ਉਹਦੇ ਨਾਲ ਰਿਸ਼ਤਾ ਅਗਾਂਹ ਵਧਾਉਣਾ ਚਾਹੁੰਦਾ ਤਾਂ ਸਿਫਤ ਕਰੀ ਜਾਂਦਾ। ਇਦਾਂ ਦਾ ਕੁਝ ਨਹੀਂਗਾ, ਉਹਦਾ ਮੰਗ ਮੰਗਣੀ ਹੋ ਚੁੱਕਿਆ ਸਾਰਾ ਕੁਝ। ਉਹਦੇ ਨਹੀਂ ਗਲਤ ਬੋਲਣਾ ਚਾਹੁੰਦਾ ਕਿਸੇ ਬਾਰੇ। ਕਹਿੰਦਾ ਸਾਰਾ ਕੁਝ ਨਿਬੜ ਚੁੱਕਾ, ਪੰਜ ਸਾਲ ਪਹਿਲਾਂ ਨਿਬੜ ਗਿਆ, ਖਤਮ ਹੋ ਗਈ ਕਹਾਣੀ, ਹੁਣ ਨਵਾਂ ਚੈਪਟਰ ਸ਼ੁਰੂ ਹੋ ਗਿਆ।
ਇਹ ਸਾਲੇ ਨਿੱਕੀ ਜਿਹੀ ਉਹਨੇ ਚਪੇੜ ਮਾਰਤੀ ਸੋਸ਼ਲ ਮੀਡੀਆ ਤੇ, ਮੁਝੇ ਚਪੇੜ ਵੱਜੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ। Gagan lally ਤੇ sneha katyal, ਇਹਨਾਂ ਦਾ ਪਿੱਛੇ ਜੇ Divorce ਹੋਇਆ ਸੀ ਕੁਝ ਕੁ ਸਾਲ ਪਹਿਲਾਂ, ਤੇ ਆ ਨਰੂਲਾ ਅੰਕਲ ਜਿਹੜਾ ਬੁੱਢਾ ਹੋ ਗਿਆ ਪਰ ਇਹਨੂੰ ਅਕਲ ਨਹੀਂ ਆਈ, ਇਹਨੇ ਫੇਰ ਉਹਨੂੰ ਬੁਲਾ ਕੇ ਪੋਡਕਾਸਟ ਕੀਤਾ ਤੇ ਉਹਨੇ ਇਲਜ਼ਾਮ ਲਾਏ ਮੁੰਡੇ ਤੇ ਵੀ ਇਹ ਕੁੱਟਦਾ ਮਾਰਦਾ ਸੀ। ਇਹਨਾਂ ਦੀ ਸੁਣਦੇ ਆਪਾਂ ਸਾਰੀ ਗੱਲਬਾਤ, ਆਜੋ।
ਸਤਿ ਸ਼੍ਰੀ ਅਕਾਲ ਐਂਡ welcome to ਚਾਹ ਤੇ ਚੁਗਲੀ ਵਿਦ ਸਮੀਰ ਓਬਰੋਏ। ਔਰ ਅੱਜ ਦਾ ਇਹ ਐਪੀਸੋਡ ਜਿਹੜਾ
ਹੈਲੋ ਬੇਟੇ, ਕੱਲਾ ਸਮੀਰ ਓਬਰਾਏ ਨਹੀਂ, ਕਪਿਲ ਨਰੂਲਾ ਨਾਲ ਆ, ਮੇਰਾ ਨਾਮ ਲਓ।
ਕਪਿਲ ਨਰੂਲਾ ਨਾਲ ਆ, ਮੇਰਾ ਨਾਮ ਲਓ।
ਇੱਕ ਵਾਰ ਫੇਰ ਇਹ ਭੁਰਦੇ ਹੋਏ ਕਿੰਨੇ ਫਨੀ ਬਣਦੇ ਨੇ ਯਾਰ ਹਨਾ। ਇੱਕ ਆ ਮੀਸਣਾ ਆ ਤੇ ਇੱਕ ਆ ਕਪਿਲ ਅੰਕਲ, ਤੇ ਵੇਖੋ ਨਾ ਕਿੰਨੀ ਕੂਲ ਤੇ ਕਿੰਨੀ ਫਨੀ ਇੰਟਰੋ ਸੀ ਇਹਨਾਂ ਦੀ।
ਤੁਹਾਡਾ Divorce ਦਾ ਕਾਰਨ ਕੀ ਸੀ?
ਮੇਰਾ ਵੀ ਤੇ ਮੈਨੂੰ ਲੱਗਦਾ ਕਿ ਬਹੁਤ ਕੁੜੀਆਂ ਬਹੁਤ ਕੁਛ ਨਾ ਸਹਿ ਜਾਂਦੀਆਂ, ਕਿਉਂਕਿ ਸਾਨੂੰ ਸ਼ੁਰੂ ਤੋਂ ਇਹੀ ਚੀਜ਼ ਸਿਖਾਈ ਹੈ। ਤੇ ਮੈਂ ਇਦਾਂ ਦੀ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਕਿ ਮੇਰੇ ਘਰਦਿਆਂ ਨੇ ਨਾ ਮੇਰੇ ਤੇ ਕਦੀ ਹੱਥ ਨਹੀਂ ਚੱਕਿਆ ਐਂਡ ਮੈਂ ਕਦੀ ਆਪਣੇ ਘਰ 'ਚ ਲਾਲਚ ਨਹੀਂ ਦੇਖਿਆ ਪੈਸੇ ਦਾ। ਐਂਡ ਮੈਨੂੰ ਲੱਗਦਾ ਕਿ ਸਭ ਤੋਂ ਵੱਡਾ ਰੀਜ਼ਨ ਹੱਥ ਚੱਕਣਾ ਤੇ ਮੰਗ, ਜੋ ਕਿ ਇੱਕ ਕੁੜੀ ਨੂੰ ਨਹੀਂ ਸਹਿਣੀ ਚਾਹੀਦੀ।
ਹਰ ਟਾਈਮ ਇਹਨਾਂ ਨਾ ਪੋਡਕਾਸਟਾਂ ਤੇ ਬਹਿ ਕੇ ਮੁੰਡੇ ਨੂੰ ਗਲਤ ਕਰਨਾ ਹੁੰਦਾ ਵੀ ਮੁੰਡਾ ਹੀ ਗਲਤ ਏ, ਮੁੰਡਾ ਹੀ ਐਡਾ ਹੈਵਾਨ ਏ, ਉਹ ਹੀ ਕੁੱਟਦਾ, ਉਹ ਹੀ ਮਾਰਦਾ, ਉਹਦੇ ਕਰਕੇ ਰਿਸ਼ਤਾ ਟੁੱਟਿਆ, ਭਾਵੇਂ ਲੱਛਣ ਇਹਨਾਂ ਦੇ ਆਪਦੇ ਹੀ ਮਾੜੇ ਹੋਣ। ਇੱਕ ਚੀਜ਼ ਵੇਖੋ ਵੀ ਆਪਣੇ ਦਾਦੇ ਦਾਦੀਆਂ ਦੇ ਟਾਈਮ, ਮਾਂ ਪਿਓ ਦੇ ਟਾਈਮ ਕਿੰਨੇ ਘੱਟ ਤਲਾਕ ਸੁਣੀਦੇ ਸੀ। ਕਿਉਂ? ਕਿਉਂਕਿ ਉਹ ਮੰਨ ਲਾ ਉਹ ਲੜਦੇ ਵੀ ਸੀ ਨਾ, ਅੰਦਰ ਬਹਿ ਕੇ ਉਹ ਸਮਝੌਤੇ ਕਰ ਲੈਂਦੇ ਸੀ। ਲਾਈਫ ਉਹ ਪ੍ਰਾਈਵੇਟ ਰੱਖਦੇ ਸੀ ਆਪਦੀ, ਠੀਕ ਹੈ, ਉਹ ਜ਼ਿੰਦਗੀ ਆਪਦਾ ਪਿਆਰ ਮੁਹੱਬਤ ਸਾਰਾ ਪ੍ਰਾਈਵੇਟ ਰੱਖਦੇ ਸੀ ਉਹ ਹਰੇਕ ਪਲ, ਠੀਕ ਹੈ। ਉਹ ਅੰਦਰੋਂ ਲੜ ਅੰਦਰ ਹੀ ਲੜ ਕੇ ਤੇ ਅੰਦਰ ਹੀ ਮੰਨ ਜਾਂਦੇ ਸੀ। ਇਹ ਸਾਲੇ ਨਿੱਕੀ ਜਿਹੀ ਉਹਨੇ ਚਪੇੜ ਮਾਰਤੀ ਸੋਸ਼ਲ ਮੀਡੀਆ ਤੇ, ਮੁਝੇ ਚਪੇੜ ਵੱਜੀ ਹੈ, ਉਹਨੇ ਮਾਰਿਆ ਜਾਂ ਪੱਦ ਮਾਰਤਾ, ਇਸਨੇ ਪੱਦ ਮਾਰਾ ਹੈ। ਸ਼ਰਮ ਨੂੰ ਹੱਥ ਮਾਰੋ ਯਾਰ ਭੈਣ ਚ, ਤੁਸੀਂ ਮਜ਼ਾਕ ਹੀ ਬਣਾ ਲਿਆ ਵਿਆਹ ਦਾ। ਇਹਨਾਂ ਦੇ ਕਰਕੇ, ਆਹ ਚਗਲਾਂ ਦੇ ਕਰਕੇ ਤਲਾਕ ਵੱਧਦੇ ਪਏ ਨੇ, ਜਿਹੜੇ ਅੱਜ ਕੱਲ੍ਹ ਤਲਾਕ ਹੈ ਨਾ, ਇਹਨਾਂ ਕਰਕੇ ਹੀ ਵੱਧਦੇ ਪਏ ਨੇ।
ਕਿੱਦਾਂ ਕਿਸੇ ਨੇ ਆਪਣੇ ਆਪ ਨੂੰ ਹਾਰਮ ਕਰਨ ਦਾ ਸੋਚਿਆ?
ਇਮੋਸ਼ਨਸ ਖਤਮ ਹੋ ਗਏ ਸੀ, ਕੋਈ ਬਲੇਡ ਨਹੀਂ ਸੀ ਲਿੱਤਾ, ਕੋਈ ਕੁਛ ਨਹੀਂ। ਮੈਂ ਆਰੀ ਨਾਲ ਆਪਣੀ ਬਾਂਹ ਵੱਢ ਲਈ ਸੀ ਐਂਡ ਮੇਰੀ ਨਾੜਾਂ ਮੈਂ ਲਟਕਦੀਆਂ ਦੇਖੀਆਂ।
ਹੋਰ ਨਹੀਂ ਕੁਝ ਲਮਕਿਆ, ਮਰੀ ਨਹੀਂ ਫਿਰ ਤੂੰ। ਝੂਠਾਂ ਦੀ ਤਾਂ ਭੈਣ ਦੀ ਕਰਾਈ ਰੱਖਦੇ ਨੇ। ਦਾ ਦੇ ਬਲੇਡ ਨਾਲ ਹੀ ਵੱਢਿਆ ਜਾਵੇ ਤੇ ਬੰਦਾ ਮਰ ਜਾਂਦਾ, ਤੂੰ ਆਰੀ ਨਾਲ ਬਚੀ ਫਿਰਦੀ ਤੇ ਬੈਠੀ ਝੂਠਾਂ ਦੀ ਭੈਣ ਗੜੀ ਜਾਨੀ ਹੈ। ਝੂਠਾਂ ਦੀ ਤੋਬਾ ਤੋਬਾ ਕਰਾ ਕੇ ਰੱਖਦੇ ਨੇ।
ਤਾਂ ਪਿਆਰ ਦਾ ਤੁਹਾਨੂੰ ਮਤਲਬ ਹੀ ਨਹੀਂ ਆਹ ਚੀਜ਼ ਦੇ ਨੇੜੇ ਵੀ ਪਹੁੰਚਾ ਦੇਵੇ।
ਕਹਿੰਦੇ ਆ ਕਿ ਜਿਹੜਾ ਆਪਣਾ ਹੈ ਨਾ ਉਹ ਛੱਡ ਕੇ ਨਹੀਂ ਜਾਂਦਾ, ਤੇ ਜਿਹੜਾ ਛੱਡ ਗਿਆ ਨਾ ਉਹ ਤੁਹਾਡਾ ਆਪਣਾ ਨਹੀਂ ਹੈ।
ਚੋਦ ਚੋਦ ਗਿਆਨ ਚੋਦ ਬੈਠ ਕੇ ਜਿੰਨਾ ਚੋਦਿਆ ਜਾਂਦਾ ਚੋਦ।
ਅਸੀਂ ਤਾਂ ਆਹ ਗ੍ਰਹਿ ਤੇ ਰਹਿੰਦੇ ਹੀ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ। ਨਾਲੇ ਤੂੰ ਕਿਹਾ ਵੀ ਜਿਹੜਾ ਛੱਡ ਜੇ ਉਹ ਆਪਣਾ ਨਹੀਂ ਤੇ ਜਿਹੜਾ ਆਪਣਾ ਉਹ ਛੱਡਦਾ ਨਹੀਂ, ਤੇ ਛੱਡਿਆ ਤਾਂ ਤੂੰ ਏ ਉਹਨੂੰ। ਨਾਲੇ ਪੁੱਤਰ ਜੀ, ਰਿਸ਼ਤੇ ਹੁੰਦੇ ਨਾ ਜਿਹੜੇ, ਉਹ ਸੋਸ਼ਲ ਮੀਡੀਆ ਤੇ ਆ ਕੇ ਨਹੀਂ ਨਿਭਦੇ ਹੁੰਦੇ, ਉਹ ਪਰਦਿਆਂ 'ਚ ਹੀ ਚੰਗੇ ਲੱਗਦੇ ਹੁੰਦੇ ਆ। ਚੋਦੀ ਨਹੀਂ ਤੂੰ ਬੈਠੀ ਗਿਆਨ।
ਸਾਡੇ ਕੋਲ ਬੰਦੇ ਬਹੁਤ ਹੈ।
ਸਾਡੇ ਕੋਲ ਬੰਦੇ ਬਹੁਤ ਹੈ, ਪਰ ਸਾਡੇ ਕੋਲ ਟਰਸਟ ਕਰਨ ਵਾਲਾ ਕੋਈ ਵੀ ਨਹੀਂ ਹੈ।
ਕਿੰਨੇ ਕੁ ਰੱਖੇ ਸੀ ਤੂੰ ਹੈਂ ਜਿਹੜਾ ਟਰਸਟ ਲੱਭਦੀ ਫਿਰਦੀ ਐ? ਇੰਨੇ ਬੰਦਿਆਂ 'ਚ ਟਰਸਟ ਨਹੀਂ ਲੱਭਦਾ ਹੁੰਦਾਗਾ, ਇੱਕ ਅੱਧਾ ਹੁੰਦਾ ਤੇ ਅਸੀਂ ਮੰਨ ਵੀ ਲੈਂਦੇ ਵੀ ਆ ਟਰਸਟ ਦੀ ਗੱਲ ਕਰਦੀ ਪਈ ਐ। ਕੀ ਕਹਿੰਦੇ ਪਏ ਜੇ sneha katyal ਬੀਬੀ ਜੀ?
ਐਂਡ ਮੈਨੂੰ ਇਹ ਲੱਗਦਾ ਸੀ ਕਿ ਮੇਰੀ ਤਾਂ ਬਿਲਕੁਲ ਹੀ ਖਰਾਬ ਹੋ ਗਈ, ਕਿਉਂਕਿ ਮੈਂ ਡਿਪਰੈਸ਼ਨ ਚੋਂ ਨਿਕਲ ਕੇ ਡਿਪਰੈਸ਼ਨ 'ਚ ਆ ਗਈ।
ਉਹ ਡਿਪਰੈਸ਼ਨ 'ਚ ਗਈ ਚਲੀ ਤੇ ਤੁਸੀਂ ਦੰਦ ਕੱਢੀ ਜਾਂਦੇ ਜੇ। ਕਪਿਲ ਅੰਕਲ ਜੀ, ਤੁਸੀਂ ਸਿਆਣੇ ਬਿਆਣੀ, ਭੈਣ ਚੋਦਾਂ ਨੇ ਨਾ ਡਿਪਰੈਸ਼ਨ ਤਾਂ ਭੂਆ ਦਾ ਪਿੰਡ ਬਣਾਇਆ ਹੋਇਆ। ਸਾਲੇ ਸਿੰਪਥੀ ਦੇ ਭੁੱਖੇ, ਬਾਹਲੇ ਸਿੰਪਥੀ ਦੇ ਭੁੱਖੇ ਨੇ ਵੀ ਅਸੀਂ ਡਿਪਰੈਸ਼ਨ ਕਵਾਂਗੇ ਤੇ ਲੋਕ ਸਾਡੇ ਨਾਲ ਜੁੜਨਗੇ।
ਅਮਰਦਾਬ ਦੀ ਨਾਲ ਇਹ ਸੀ ਅੰਕਲ, ਸਾਡੇ ਪਿੱਛੇ ਬੰਦੇ ਲੱਗ ਗਏ ਪੁਲਿਸ ਦੀ ਵਰਦੀ ਦੇ ਵਿੱਚ, ਤੇ ਮੇਰੇ ਖਿਆਲ ਗੋਲੀ ਵੀ ਚੱਲੀ ਸੀ ਤੁਹਾਡੀ ਗੱਡੀ।
ਐਂਡ ਫਾਇਰਿੰਗ ਕੰਟੀਨਿਊਅਸ।
ਹੂੰ
ਮੈਂ, ਸੈਮ, ਮੇਰਾ ਬ੍ਰਦਰ ਤੇ ਸਾਡੇ ਜਿਹੜੇ ਗਨਮੈਨ ਸੀ, ਅਸੀਂ ਗੱਡੀਆਂ ਇਹਨਾਂ ਦੇ ਪਿੱਛੇ ਲਾਈਆਂ, ਇਹਨਾਂ ਨੂੰ ਘਰੇ ਲੈ ਕੇ ਆਏ, ਯਾਨੀ ਇਹਨਾਂ ਦੀ ਜਾਨ ਬਚੀ ਆ ਉੱਦਣ।
ਹੂੰ
ਹਾਂ,
ਐਡੀ ਤੂੰ ਬੀਬੀ ਜੀ ਬਬੀਆ ਗੈਂਗ ਦੀ ਮੈਂਬਰ ਹੁੰਦੀ ਐ ਅੱਡ ਹੈ ਵੀ ਤੇਰੀ ਕਿਸੇ ਨੇ ਸੁਪਾਰੀ ਦਿੱਤੀ ਏ ਤੇ ਤੇਰੇ ਤੇ ਗੋਲੀਆਂ ਚੱਲਣੀਆਂ ਨੇ। ਤੇ ਉਹ ਵੇਖ ਕਪਿਲ ਵੀ ਮੈਂ ਗਿਆ ਪਿੱਛੇ ਗੱਡੀਆਂ, ਐਡਾ ਤੂੰ ਭੈਣ ਚੋ ਲਾਰੈਂਸ ਬਿਸ਼ਨੋਈ ਵੀ ਤੂੰ ਜਾ ਕੇ ਉਸੇ ਵੇਲੇ ਸਾਂਭ ਲਿਆ ਸਾਰਾ ਕੁਝ ਹੈ, ਵੀ ਚੱਲਣ ਨਹੀਂ ਦਿੱਤੀਆਂ, ਅੱਗੇ ਖੜ ਗਿਆ। ਉਹ ਅਸੀਂ ਸੀ ਭਰਾਵਾ ਸਾਈਡ ਤੇ ਖੜੇ ਗੱਡੀ ਤੇ ਪਟਾਕੇ ਚਲਾਉਂਦੇ ਪਏ ਸੀ, ਉਦੋਂ ਦੀਵਾਲੀ ਸੀਗੀ। ਕੀ ਤੁਸੀਂ ਬਣਾਈ ਖੜੇ ਜੇ ਮਖੌਲ?
ਕਿ ਜਿਹੜਾ ਬੰਦਾ ਨਸ਼ਾ ਕਰਦਾ ਨਾ, ਜਿਹਨੇ ਪਹਿਲੀ ਵਾਰੀ ਕੀਤਾ ਆ, ਉਹਨੇ ਕਹਿ ਤਾ ਕਿ ਯਾਰ ਮੇਰੇ ਤੋਂ ਗਲਤੀ ਹੋ ਗਈ, ਉਹ ਸੁਧਰ ਜੂਗਾ, ਉਹਨੂੰ ਫੀਲ ਹੋ ਗਿਆ। ਪਰ ਜਿਹਨੇ ਨਸ਼ਾ ਕਰਕੇ ਕਿਹਾ ਨਾ ਕਿ ਯਾਰ ਫਿਰ ਕੀ ਹੋ ਗਿਆ, ਦੁਨੀਆ ਕਰਦੀ ਹੈ, ਤੁਸੀਂ ਭੁੱਲ ਜਾਓ ਕਿ ਉਹ ਕਦੀ ਛੱਡ ਜੂਗਾ, ਕਿਉਂਕਿ ਉਹਦੀ।
ਪੁੱਤਰ ਜੀ, ਜੁੱਤੀਆਂ ਦਾ ਨਾਂ ਸੁਣਿਆ ਕਿ ਨਹੀਂ ਸੁਣਿਆਗਾ? ਜਿੰਨਾ ਛਡਾਉਣਾ ਹੁੰਦਾ ਨਾ ਉਹ ਛਡਾ ਹੀ ਲੈਂਦੇ ਨੇ। ਲਿਆ ਹਾਂ ਕਿਹੜਾ ਨਹੀਂ ਛੱਡਦਾ, ਸੱਟ ਕੇ ਉਹਨੂੰ ਮਟੀਲੀ ਸੈਂਟਰ ਛੱਡਦਾ ਕਿਵੇਂ ਨਹੀਂ। ਬਈ ਵੇਖ ਲਿਆ ਸਾਰਿਆਂ ਨੇ ਇਹਨਾਂ ਦਾ ਸਾਰਾ ਰਾਮ ਰੌਲਾ ਜੋ ਵੀ ਸੀਗਾ ਹਨਾ। ਇਹਨੇ ਮੁੰਡੇ ਤੇ ਇਲਜ਼ਾਮ ਲਾਏ, ਪਹਿਲਾਂ ਤਾਂ ਉਹਨੂੰ ਅਕ- ਅ, ਅਕਲ ਚਾਹੀਦੀ ਸੀ ਉਹ ਕਪਿਲ ਨਰੂਲੇ ਨੂੰ, ਸਿਆਣਾ ਬਿਆਣਾ ਉਹ ਬੰਦਾ, ਉਹਨਾਂ ਨੂੰ ਕੀ ਕਹੀਏ ਵੀ ਤੂੰ ਇੰਨੇ ਚਿਰ ਬਾਅਦ ਲਿਆ ਕੇ ਤੇ ਇਹਨੂੰ ਭਾਈ ਬੈਠਾ ਮੂੰਹ ਚੱਕ ਕੇ ਅੱਗੇ ਤੇ ਜੋ ਮੂੰਹ ਚ ਆਇਆ ਬਕੀ ਜਾਂਦੀ ਏ। ਚੱਲ ਉਹਨੇ ਯਾਰ ਕੀਤਾ ਹੋਵੇਗਾ, ਉਹਨੇ ਮਾਰਿਆ ਕੁੱਟਿਆ ਹੋਵੇਗਾ, ਆਪਾਂ ਨੂੰ ਨਹੀਂ ਪਤਾ ਇਹ ਚੀਜ਼ ਦਾ। ਸੌ ਘਰਾਂ 'ਚ ਹੁੰਦਾ ਹੀ ਰਹਿੰਦਾ, ਸਾਰੀ ਦੁਨੀਆ 'ਚ ਹੀ ਹੁੰਦਾ ਰਹਿੰਦਾ। ਠੀਕ ਹੈ, ਲੜਦੇ ਵੀ ਨੇ, ਬੋਲਦੇ ਵੀ ਨੇ, ਪਿਆਰ ਵੀ ਕਰਦੇ, ਸਭ ਕੁਝ ਹੁੰਦਾ ਦੋ ਜੀਆਂ 'ਚ। ਤੇ ਇਹਨਾਂ ਨੇ ਕੁਝ ਜ਼ਿਆਦਾ ਹੀ ਮਖੌਲ ਬਣਾ ਲਿਆ ਰਿਸ਼ਤੇ ਨੂੰ, ਤਲਾਕ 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 ਕੰਮ ਹੋ ਗਿਆ ਇਹਨਾਂ ਦਾ ਤਾਂ। ਹੁਣ ਉਹ ਮੁੰਡਾ ਵੀ ਕਹਿੰਦਾ ਪਿਆ ਵੀ ਮੇਰਾ ਰਿਸ਼ਤਾ ਪੱਕਾ, ਮੈਨੂੰ ਇਹਨਾਂ ਚੀਜ਼ਾਂ ਨਾਲ ਫਰਕ ਨਹੀਂ ਪੈਂਦਾ, ਜੋ ਉਹਨੇ ਕਿਹਾ ਉਹਦਾ ਝੂਠ ਹੈ ਸਭ ਕੁਝ।
ਤਲਾਕ ਲੋਕੀ ਕਹਿ ਦਿੰਦੇ ਕਿ ਤਲਾਕ ਕਿਹੜੀ ਕੋਈ ਗੱਲ ਆ, ਅੱਜ ਕੱਲ੍ਹ ਸਾਰਿਆਂ ਦੇ ਹੋਣ ਡੇ। ਕਦੀ ਚੰਗੇ ਖਾਨਦਾਨ ਵਾਲੇ ਬੰਦਿਆਂ ਨੂੰ ਪੁੱਛਿਓ, ਉਹਨਾਂ ਵਾਸਤੇ ਤਲਾਕ ਕਿੱਡੀ ਵੱਡੀ ਗੱਲ ਹੁੰਦੀ ਹੈ।
ਹੁਣ ਇਹਦਾ ਵਾਹਿਗੁਰੂ ਜਾਣਦਾ ਜਾਂ ਇਹ ਦੋਵੇਂ ਜਾਣਦੇ ਵੀ ਕੌਣ ਸੱਚਾ ਹੈ। ਪਰ ਇੱਕ ਮੁੱਕ ਦੀ ਗੱਲ ਇੱਥੇ ਇਹ ਆ ਵੀ ਜਿੰਨਾ ਆਪਾਂ ਸੋਸ਼ਲ ਮੀਡੀਆ ਤੇ ਰਿਸ਼ਤਾ ਲਿਆਵਾਂਗੇ ਆਪਦਾ, ਕਿਉਂ ਅਸੀਂ ਬੋਲਦੇ ਹਾਂ, ਕਿਉਂ ਅਸੀਂ ਭੌਂਕਦੇ ਹਾਂ ਵੀ ਇਹ ਜਵਾਕ ਵਿਗਾੜਦੇ ਪਏ ਨੇ, ਜਿੰਨਾ ਸੋਸ਼ਲ ਮੀਡੀਆ ਤੇ ਰਿਸ਼ਤਾ ਆਊਗਾ, ਜਿੰਨੀਆਂ ਪ੍ਰਾਈਵੇਟ ਗੱਲਾਂ ਸੋਸ਼ਲ ਮੀਡੀਆ ਤੇ ਆਪਾਂ ਪਬਲਿਕ ਕਰਾਂਗੇ ਨਾ, ਉਹ ਘਾਟਾ ਇਸੇ ਤਰ੍ਹਾਂ ਹੀ ਪੈਣਾ ਹੈ। ਤਲਾਕ ਹੋਣੇ, ਰਿਸ਼ਤੇ ਵਿਗੜਨੇ, ਮਾਂ ਪਿਓ ਤੱਕ ਦੇ ਵੀ ਰਿਸ਼ਤੇ ਵਿਗੜਨਗੇ। ਕੋਈ ਟਾਈਮ ਆਊਗਾ ਭੈਣ ਭਰਾਵਾਂ ਤੱਕ ਵੀ ਰਿਸ਼ਤੇ ਵਿਗੜਦੇ ਪਏ ਵੇਖਦੇ ਹੀ ਪਏ ਜੇ। ਬਾਕੀ ਹੁਣ ਅਸੀਂ ਕਿੰਨਾ ਕੁ ਗਿਆਨ ਚੋਦੀ ਜਾਈਏ, ਅਸੀਂ ਵੀ ਬਹੁਤੇ ਸਿਆਣੇ ਨਹੀਂ ਗੇ। ਬਾਕੀ ਤੁਸੀਂ ਕਮੈਂਟ ਕਰਕੇ ਸਾਰੇ ਦੱਸ ਦਿਓ ਵੀ ਇਹਨਾਂ ਚੋਂ ਸਹੀ ਕੌਣ ਹੈ ਤੇ ਗਲਤ ਕੌਣ ਹੈ। ਧੰਨਵਾਦ।